ਆਮ ਤੌਰ ਤੇ ਤੁਸੀਂ ਜਾਣਦੇ ਹੀ ਆ, ਇੱਕ ਦੇਸੀ ਨੁਕਤਾ, ਜਿਸ ਦਾ ਵੀ ਸਰੀਰ ਦਰਦ ਕਰਦਾ, ਮੋਢੇ ਦਰਦ ਕਰਦੇ ਆ, ਢੂਈ ਦਰਦ ਕਰਦੀ ਆ, ਆਪਣੀ ਲੱਤਾਂ ਦਰਦ ਕਰਦੀਆਂ, ਉਸ ਵਾਸਤੇ ਦੇਸੀ ਨੁਕਤਾ ਇੱਕ ਧਿਆਨ ਨਾਲ ਸੁਣੋ ਜੀ। ਆਪਣੇ ਪੰਜਾਬੀ ਸਾਰੇ ਹੀ ਜਾਣਦੇ ਆ ਤਕਰੀਬਨ, ਇਹ ਭੰਗ ਵੀ ਕਹਿ ਦਿੰਦੇ ਆ ਤੇ ਸੁੱਖਾ ਵੀ ਕਹਿ ਦਿੰਦੇ ਆ। ਇਸ ਦੇ ਦੋ ਪੱਤੇ ਲੈਣੇ ਆ, ਦੋ ਪੱਤੇ। ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਪਾਣੀ ਦੇ ਵਿੱਚ ਵਾਸ਼ ਕਰਨਾ, ਰਗੜ ਲੈਣੀ ਹੈ ਚੰਗੀ ਤਰ੍ਹਾਂ। ਇਹਨਾਂ ਦੀ ਜਿਹੜੀ ਵੀ ਹਰਾਈ ਦਾ ਸਾਰਾ ਨਿਚੋੜ ਕੇ ਉਸ ਤੋਂ ਬਾਅਦ ਇਹ ਇੱਕ ਤਰ੍ਹਾਂ ਦੀ ਇਹ ਦਵਾਈ ਬਣ ਗਈ, ਸ਼ੁੱਧ ਦਵਾਈ। ਸ਼ੁੱਧ ਦਵਾਈ ਇਹ ਖਾ ਲੈਣੀ ਹੈ ਤੇ ਤੁਹਾਡਾ ਚਾਹ ਪਾਣੀ ਪੀਣਾ ਪੀ ਲਵੋ ਤੇ ਸਾਰਾ ਦਿਨ ਤੁਹਾਡੇ ਕਿਸੇ ਵੀ ਸਰੀਰ 'ਚ ਕਿਤੇ ਵੀ ਦਰਦ ਨਹੀਂ ਹੋਵੇਗਾ। ਇਹ ਮਹੀਨਾ ਲਗਾਤਾਰ ਕਰਕੇ ਦੇਖੋ, ਤੁਹਾਡੇ ਸਰੀਰ ਨੂੰ ਕਿੰਨਾ ਫਾਇਦਾ ਹੋਏਗਾ। ਇਹ ਬਹੁਤ ਬਿਮਾਰੀਆਂ ਆਪਣੀਆਂ ਜਿਹੜੀਆਂ ਅੰਦਰ ਦੀਆਂ, ਇਹ ਠੀਕ ਕਰਦਾ ਹੈ। ਤੁਸੀਂ ਧਿਆਨ ਨਾਲ ਦੇਖ ਲਓ, ਇਹ ਉੱਪਰ ਬੂਟੇ ਦੀ ਪਛਾਣ ਕਰ ਲਓ, ਇਹ ਜਿਹੜਾ ਹੈਗਾ ਤੁਹਾਨੂੰ ਪਛਾਣ ਹੋ ਜਾਏਗੀ। ਆਮ ਤੌਰ ਤੇ ਸਾਰੇ ਪੰਜਾਬੀ ਜਾਣਦੇ ਨੇ। ਇਸ ਦੇ 10-15 ਬੂਟੇ ਲੈ ਕੇ ਆਪਾਂ ਮਲਮਲ ਦੇ ਕੱਪੜੇ ਦੇ ਵਿੱਚ ਪਾ ਕੇ, ਉਸ ਦੇ ਵਿੱਚ ਪਾਣੀ ਪਾ ਕੇ ਉਸ ਨੂੰ ਕੁੱਟ ਕੇ ਬਾਰ-ਬਾਰ ਕੁੱਟਾਂਗੇ ਤਾਂ ਉਸ ਦਾ ਰਸ ਆ ਜਿਹੜਾ ਕੜੱਤਣ ਸਾਰੀ ਨਿਕਲ ਜੂਗੀ, ਤਾਂ ਇੱਕ ਸ਼ੁੱਧ ਦਵਾਈ ਪਿੱਛੇ ਰਹਿ ਜੂਗੀ। ਅਗਰ ਕੋਈ ਬਣਾ ਸਕਦਾ ਠੀਕ ਹੈ, ਨਹੀਂ ਬਣਾ ਸਕਦਾ ਤਾਂ ਕੰਟੈਕਟ ਕਰੋ, ਤੁਹਾਨੂੰ ਦਵਾਈ ਭੇਜ ਦਾਂਗੇ ਫ੍ਰੀ।